ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰ ਭੈਣਾਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੋ ਵੀ ਜੀ ਮੇਰੇ ਵੀਰ ਭੈਣ ਸਾਨੂੰ ਹਰੇਕ ਵੀਡੀਓ ਤੇ ਕਮੈਂਟ ਕਰਦੇ ਆ, ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਹੀਂ ਕਰਦੇ, ਪਲੀਜ਼ ਤੁਸੀਂ ਵੀ ਕਰਿਆ ਕਰੋ। ਤੇ ਜੋ ਵੀ ਵੀਡੀਓ ਦੇਖਦੇ ਹੋ ਭਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜ਼ਰੂਰ ਸਾਡੀ ਸਪੋਰਟ ਬਣਾਈ ਰੱਖਿਓ। ਤੇ ਚਲੋ ਜੀ, ਸਵੇਰ ਦਾ ਟਾਈਮ ਹੋ ਗਿਆ 9 ਵਜੇ ਦਾ। ਤੇ ਪਹਿਲਾਂ ਮੈਂ ਜੀ ਘਰ ਦੇ ਕੰਮ ਲੱਗ ਪਈ ਸੀ, ਝਾੜੂ ਬੌਖਰ ਲਾਉਣ, ਤੇ ਜਿਹਦੇ ਕਰਕੇ ਜੀ ਮੈਂ ਬਿਸਤਰੇ ਇਕੱਠੇ ਕਰਨ ਨੂੰ ਥੋੜ੍ਹੀ ਲੇਟ ਹੋ ਗਈ। ਤੇ ਆਪਾਂ ਜੀ ਰਾਤ ਨੂੰ ਛੱਤ ਤੇ ਸੁੱਤੇ ਸੀਗੇ। ਆਪਾਂ ਕੱਲ੍ਹ ਵੀ ਤੁਹਾਨੂੰ ਦੱਸਿਆ ਸੀ ਕਿ ਆਪਣਾ ਜਿਹੜਾ ਟਰਾਂਸਫਾਰਮ ਹੈ ਜੀ ਸੜਿਆ ਪਿਆ ਏ। ਇਹ ਆਪਣਾ ਟਰਾਂਸਫਾਰਮ ਜੀ ਰਾਤ ਨੂੰ ਸੜਿਆ ਸੀਗਾ 3 ਵਜੇ, ਤੇ ਕੱਲ੍ਹ ਦਾ ਵੀ ਸਾਰਾ ਦਿਨ ਜੀ ਇੱਦਾਂ ਹੀ ਲੰਘ ਗਿਆ, ਕੋਈ ਆਇਆ ਹੀ ਨਹੀਂ ਨੇੜੇ। ਤੇ ਬਿਜਲੀ ਵਾਲਿਆਂ ਨੂੰ ਕਿਹਾ ਨੇ, ਉਹ ਵੀ ਨਹੀਂ ਆਏ, ਸ਼ਾਮ ਨੂੰ ਆਏ ਆ ਤੇ ਕਹਿੰਦੇ ਟਰਾਂਸਫਾਰਮ ਤੁਸੀਂ ਲੈ ਚੱਲੋ ਤੇ ਆਪਾਂ ਵੀ ਤੁਹਾਨੂੰ ਹੋਰ ਦਵਾ ਦਿਆਂਗੇ। ਤੇ ਫਿਰ ਜੀ ਜਦੋਂ ਲੈ ਕੇ ਗਏ ਟਰਾਂਸਫਾਰਮ ਤੇ ਕਹਿੰਦੇ ਜੀ ਅੱਜ ਹੁਣ ਨਹੀਂ ਮਿਲਣਾ, ਕੱਲ੍ਹ ਨੂੰ ਮਿਲੇਗਾ। ਤੇ ਜਦੋਂ ਅਗਲੇ ਦਿਨ ਗਏ ਤਾਂ ਫਿਰ ਵੀ ਕਹਿੰਦੇ ਵੀ ਹੁਣ ਅਖੇ ਸ਼ਾਮ ਨੂੰ ਆਇਆ ਜੇ, ਸ਼ਾਮ ਨੂੰ 6 ਵਜੇ ਮਿਲੇਗਾ, ਤੁਹਾਨੂੰ ਫੋਨ ਕਰਾਂਗੇ। ਤੇ ਬਸ ਇੱਦਾਂ ਹੀ ਲਾਰਿਆਂ 'ਤੇ ਹੀ ਲਾਈ ਖੜ੍ਹੇ ਆ ਤੇ ਸ਼ਾਮ ਨੂੰ ਹੀ ਨਹੀਂ ਮਿਲਿਆ। ਤੇ ਹੁਣ ਜੀ ਅਗਲਾ ਦਿਨ ਹੋ ਗਿਆ ਏ, ਵੀ 3 ਦਿਨ ਹੋ ਗਿਆ ਹਿਸਾਬ ਨਾਲ, ਤੀਸਰਾ ਦਿਨ ਸ਼ੁਰੂ ਏ। ਤੇ ਬਹੁਤ ਹੀ ਜੀ ਔਖਾ ਹੋਇਆ ਪਿਆ ਕੰਮ, ਕਿਉਂਕਿ ਇੱਕ ਤਾਂ ਉੱਪਰੋਂ ਇੰਨੀ ਗਰਮੀ ਆ ਤੇ ਉੱਪਰੋਂ ਜੀ ਇਹ ਜਿਹੜੇ ਲੋਕ ਆ ਇੱਦਾਂ ਦੇ ਹੁੰਦੇ ਆ ਜਿਹੜੇ ਵੇਖ ਲਾਰਿਆਂ 'ਤੇ ਹੀ ਲਾਈ ਖੜ੍ਹੇ ਆ। ਤੇ ਇਸ ਤਰ੍ਹਾਂ ਜੀ ਬਹੁਤ ਹੀ ਮਾੜਾ ਹੈ, ਕਿਉਂਕਿ ਬੱਚੇ ਤਾਂ ਸਾਰਿਆਂ ਦੇ ਹੀ ਆ, ਬਾਕੀ ਤਰਸ ਕਰਨਾ ਜ਼ਰੂਰੀ ਹੈ ਬੱਚਿਆਂ 'ਤੇ। ਗਰਮੀ ਦੇ ਵਿੱਚ ਵੀ ਕਿੱਦਾਂ ਰਹਿੰਦੇ ਹੋਣਗੇ, ਹੈਂ। ਤੇ ਇੰਨਾ ਜੀ ਕੋਈ ਵੀ ਨਹੀਂ ਸੋਚਦਾ। ਤੇ ਚਲੋ ਦੇਖਦੇ ਹਾਂ ਕੀ ਬਣਦਾ ਏ। ਤੇ ਹੁਣ ਚੱਲਦੇ ਹਾਂ ਜੀ ਨੀਚੇ। ਤੇ ਇੱਧਰ ਮੈਂ ਧਰਤੀ ਆ ਸਬਜ਼ੀ,
ਸਬਜ਼ੀ ਬਸ ਆਪਣੀ ਰੈਡੀ ਆ।
ਕੱਦੂ ਦੀ ਸਬਜ਼ੀ ਆਪਾਂ ਧਰੀ ਆ।
ਤੇ ਹੁਣ ਗੁੰਨ ਕੇ ਆਟਾ ਤੇ ਬਾਲਣੇ ਆ ਤੰਦੂਰੀ।
11 ਦਾ ਟਾਈਮ ਹੋ ਗਿਆ ਏ। ਤੇ ਸਵੇਰੇ ਜੀ ਜਾਣਾ ਸੀ ਮਿਰਚਾਂ ਤੋੜਨ, ਫਿਰ ਨਹੀਂ ਜਾਇਆ ਗਿਆ, ਹੁਣ ਸ਼ਾਮ ਨੂੰ ਜਾਵਾਂਗੇ। ਤੇ ਇੱਧਰ ਬਰਫ਼ ਆਪਾਂ ਲੈ ਕੇ ਆਏ ਹਾਂ ਪਿੰਡ ਤੋਂ, ਕਿਉਂਕਿ ਆਪਣੇ ਤਾਂ ਫਰਿੱਜਾਂ ਬੰਦ ਹੀ ਆ। ਤੇ ਬਰਫ਼ ਲੈ ਕੇ ਆਏ ਹਾਂ, ਪਾਣੀ ਠੰਡਾ ਕੀਤਾ ਤੇ ਆਟਾ ਊਟਾ ਗੁੰਨ ਕੇ ਤੇ ਹੁਣ ਮੈਂ ਬਾਲਿਆ ਜੀ ਤੰਦੂਰ। ਤੰਦੂਰੀ ਤਾਂ ਰੱਖੀ ਏ ਤੇ ਫਿਰ ਜੀ ਬਣਾਉਂਦੇ ਆ ਰੋਟੀਆਂ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ।
ਪਹਿਲਾਂ ਮੈਂ ਥੋੜ੍ਹੀ ਜਿਹੀ ਪਾਥੀਆਂ ਪਾਈਆਂ ਸੀ ਤੇ ਹੁਣ ਲੱਕੜਾਂ ਤੋੜ ਕੇ ਪਾ ਰਹੀ ਹਾਂ। ਤੇ ਇਹਦੇ ਨਾਲ ਵਧੀਆ ਜੀ ਚਿੱਟਾ ਹੋ ਜਾਂਦਾ ਹੈ, ਤਪ ਜਾਂਦਾ ਵਧੀਆ ਤੰਦੂਰ। ਇੱਕ ਵਾਰੀ ਮੁੱਝ ਗਿਆ ਸੀਗਾ, ਤਾਂ ਕਰਕੇ ਹੁਣ ਥੋੜ੍ਹਾ ਜਿਹਾ ਬਲਣਾ ਔਖਾ ਹੋ ਰਿਹਾ ਹੈ। ਤੇ ਚਲੋ ਜੀ, ਆਪਣਾ ਤੰਦੂਰ ਬਲ ਗਿਆ ਆ, ਵੇਖੋ ਚਿੱਟਾ ਚਿੱਟਾ ਹੋ ਗਿਆ।
ਬਲ ਗਿਆ, ਰੋਟੀਆਂ ਤਿਆਰੀ ਕਰ ਰਹੇ ਆ, ਅੰਦਰ ਬੈਠ
ਤੇ ਪਹਿਲਾਂ ਇਹ ਸਾਰਾ ਕਾਲਾ ਹੋ ਜਾਂਦਾ ਹੈ ਤੇ ਜਦੋਂ ਤਪ ਜਾਂਦਾ ਫਿਰ ਚਿੱਟਾ ਹੋ ਜਾਂਦਾ ਹੈ। ਤੇ ਫਿਰ ਆਪਾਂ ਰੋਟੀਆਂ ਲਾਉਣੀਆਂ ਸ਼ੁਰੂ ਕਰਨੀਆਂ ਹੁੰਦੀਆਂ ਆ। ਤੇ ਚਲੋ ਜੀ, ਆਪਾਂ ਰੋਟੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਆ। ਤੇ ਜੋ ਵੀ ਜੀ ਮੇਰੇ ਵੀਰ ਭੈਣਾਂ ਵੀਡੀਓ ਸਾਡੀ ਦੇਖ ਰਹੇ ਆ ਜੀ, ਦੇਖਦੇ ਆ, ਤੇ ਪਲੀਜ਼ ਜ਼ਰੂਰ ਦੱਸਿਆ ਕਰੋ ਜੀ ਵਲੌਗ ਕਿਵੇਂ ਦਾ ਲੱਗਿਆ। ਤੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਆਪਾਂ ਨੂੰ ਤੁਹਾਡੇ ਸਪੋਰਟ ਦੀ ਜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਆਪਣੀ ਸਿਸਟਰ ਦੇ ਨਾਲ ਜੀ ਸਪੋਰਟ ਜ਼ਰੂਰ ਬਣਾਈ ਰੱਖੋ।
ਓਕੇ।
ਤੇ ਇੱਧਰ ਜੀ ਆਪਾਂ ਮਿਰਚਾਂ ਸੁੱਕਣੇ ਪਾਈਆਂ ਹੋਈਆਂ ਆ। ਤੇ ਕੰਮ ਜੀ ਜਿਸ ਤਰ੍ਹਾਂ ਅਸੀਂ ਬਾਹਰ ਦਾ ਵੀ ਕਰਨਾ ਹੁੰਦਾ ਹੈ ਤੇ ਕੰਮ ਬਹੁਤ ਜ਼ਿਆਦਾ ਬਣ ਜਾਂਦੇ ਆ। ਘਰ ਦਾ ਕਰਕੇ ਫਿਰ ਬਾਹਰ ਜਾਣਾ ਤੇ ਹੁੰਦਾ ਤਾਂ ਬਹੁਤ ਔਖਾ ਹੈ, ਪਰ ਫਿਰ ਵੀ ਕਰਨਾ ਪੈਂਦਾ ਹੈ। ਜੇ ਕਰਦੇ ਨਹੀਂ ਆ ਤਾਂ ਫਿਰ ਇਹੀ ਸੋਚਦੇ ਹਾਂ ਕਿ ਖਾਵਾਂਗੇ ਕੀ, ਜੇ ਕੰਮ ਨਾ ਕਰਾਂਗੇ ਤਾਂ।
ਬਸ ਇੱਕ ਮਿੰਟ ਬਣ ਗਈ।
ਚਲੋ ਜੀ, ਆਪਣੀ ਰੋਟੀਆਂ।
ਤੇ ਕੰਮ ਕਰਨਾ ਤਾਂ ਜੀ ਜ਼ਰੂਰੀ ਏ। ਤੇ ਚਲੋ ਜੀ, ਆਪਣੀਆਂ ਰੋਟੀਆਂ ਬਣ ਗਈਆਂ ਆ। ਤੇ ਬਾਕੀ ਦੀ ਵੀਡੀਓ ਜੀ ਆਪਾਂ ਸ਼ਾਮ ਨੂੰ ਬਣਾਈ ਸੀ। ਰੋਟੀ ਪਾਣੀ ਖਾ ਕੇ ਤੇ ਆਪਾਂ ਕੀਤਾ ਆਰਾਮ। ਤੇ ਹੁਣ ਟਾਈਮ ਹੋ ਗਿਆ ਹੈ ਜੀ 4 ਵਜੇ ਦਾ। ਤੇ ਹੁਣ ਮੈਂ ਸੋਚਿਆ ਕਿ ਮਿਰਚਾਂ ਸਾਰੀਆਂ ਇਕੱਠੀਆਂ ਕਰਕੇ ਸਾਈਡ 'ਤੇ ਕਰ ਦਿੰਦੇ ਹਾਂ ਤੇ ਇੱਥੇ ਫਿਰ ਮੰਜੇ ਡਾਹਵਾਂਗੇ। ਤੇ ਇਹ ਜਿਹੜਾ ਆਪਣਾ ਅਨਰੀਤ ਹੈ, ਇਹ ਬਹੁਤ ਜ਼ਿਆਦਾ ਖਰਾਬ ਕਰਦਾ ਆ। ਮੈਨੂੰ ਤਾਂ ਇਹੀ ਡਰ ਬਣਿਆ ਰਹਿੰਦਾ ਕਿ ਇਹਨੂੰ ਕਿਤੇ ਹੱਥਾਂ 'ਤੇ ਮਿਰਚਾਂ ਲੱਗ ਗਈਆਂ ਨਾ ਤੇ ਫਿਰ ਚੀਖੇਗੀ। ਤੇ ਬਾਕੀ ਜੀ ਇਹ ਬਹੁਤ ਜ਼ਿਆਦਾ ਤੰਗ ਕਰਦੀ ਆ, ਬਸ ਮਿਰਚਾਂ ਦੇ ਕੋਲ ਹੀ ਆ ਕੇ ਬੈਠਦੀ ਆ ਵਾਰ-ਵਾਰ। ਤੇ ਹੁਣ ਕੱਲ੍ਹ ਨੂੰ ਤਾਂ ਜੀ ਆਪਾਂ ਉੱਪਰ ਪਾ ਆਵਾਂਗੇ ਛੱਤ 'ਤੇ, ਤੇ ਆਪਾਂ ਅੱਜ ਇੱਥੇ ਥੱਲੇ ਹੀ ਖਿਲਾਰਤੀਆਂ ਸੀ। ਤੇ ਬਾਕੀ ਜੀ ਇਹ ਛੋਟੇ ਬੱਚੇ ਫਿਰ ਸੰਭਾਲਣੇ ਬੜੇ ਔਖੇ ਹੁੰਦੇ ਆ। ਇਹ ਮੈਂ ਵਾਰ-ਵਾਰ ਇਕੱਠੀਆਂ ਕਰਦੀ ਹਾਂ ਤੇ ਇਹ ਖਿਲਾਰ ਦਿੰਦੀ ਆ। ਆਹ ਦੇਖੋ, ਫਿਰ ਲੱਗ ਪਈ ਆ।
ਇਹਨਾਂ ਨੂੰ ਤਾਂ ਐਂ ਲੱਗਦਾ ਵੀ ਜਿਵੇਂ ਬਸ ਖੇਡਣ ਵਾਲੀ ਚੀਜ਼ ਆ, ਤੇ ਬਾਕੀ ਇਹਨਾਂ ਨਹੀਂ ਪਤਾ ਜੇ ਲੱਗ ਗਈਆਂ ਤਾਂ ਬਹੁਤ ਤੰਗ ਕਰਨਗੀਆਂ। ਤੇ ਚਲੋ ਜੀ, ਹੁਣ ਮੈਂ ਮਿਰਚਾਂ ਇਕੱਠੀਆਂ ਕਰਕੇ ਤੇ ਆਪਾਂ ਜੀ ਫਿਰ ਰੱਖਦੇ ਹਾਂ ਮੰਜੇ। ਮੰਜੇ ਵੀ ਆਪਣੇ ਤਿੰਨ ਤਾਂ ਛੱਤ 'ਤੇ ਪਏ ਆ, ਇੱਕ ਹੀ ਹੈਗਾ ਨੀਚੇ ਰੱਖਦੇ ਹਾਂ, ਬਾਕੀ ਅੰਦਰ ਆ ਦੋ ਤਿੰਨ ਮੰਜੇ। ਤੇ ਕਿਉਂਕਿ ਹਾਲੇ ਵੀ ਕੋਈ ਪਤਾ ਨਹੀਂ ਕਿ ਅੱਜ ਵੀ ਛੱਤ 'ਤੇ ਹੀ ਸੌਣਾ ਪਵੇ, ਕਿਉਂਕਿ ਕੋਈ ਚਾਂਸ ਨਹੀਂ ਹੈਗਾ ਕਿ ਟਰਾਂਸਫਾਰਮ ਆ ਜਾਵੇਗਾ। ਚਲੋ ਜੀ, ਆਪਾਂ ਮੰਜਾ ਇੱਕ ਰੱਖਤਾ ਏ। ਤੇ ਇਹ ਮਿਰਚਾਂ ਦੇਖੋ ਫਿਰ ਤੋਂ ਖਿਲਾਰ ਗਈ ਆ ਅਨਰੀਤ, ਤੇ ਹੁਣ ਇੱਧਰ ਖੇਡਣ ਲੱਗੀ ਹੋਈ ਆ। ਤੇ ਚਲੋ ਜੀ, ਹੁਣ ਮੇਰੇ ਹਸਬੈਂਡ ਆਏ ਆ, ਇਹ ਮਿਰਚਾਂ ਤੋੜਨ ਲੱਗੇ ਹੋਏ ਸੀ, ਕਹਿੰਦੇ ਮੈਂ ਤੋੜਨੇ ਆ, ਚੱਲ ਤੁਸੀਂ ਘਰ ਦਾ ਕੰਮ ਕਰ ਲਓ। ਤੇ ਹੁਣ ਇਹਨਾਂ ਨੂੰ ਬੁਲਾਇਆ ਕਿ ਆਪਾਂ ਪਾਣੀ ਲੈ ਆਈਏ, ਪਾਣੀ ਖਤਮ ਹੋਇਆ ਪਿਆ, ਟੈਂਕੀਆਂ ਵੀ ਖਤਮ ਹੋਈਆਂ ਪਈਆਂ ਨੇ। ਤੇ ਕੱਲ੍ਹ ਤਾਂ ਜੀ ਆਪਾਂ ਇੱਥੇ ਆਪਣੀ ਮੋਟਰ 'ਤੇ ਨਾਲ ਬਾਹਰ ਭਰ ਲਿਆ ਸੀ, ਤੇ ਅੱਜ ਜੀ ਆਪਾਂ ਨਹੀਂ ਭਰਿਆ ਤੇ ਉੱਧਰੋਂ ਲੈ ਕੇ ਆ ਰਹੇ ਹਾਂ।
ਚੱਲ ਤੁਸੀਂ ਦੋਵੇਂ ਜਾਂਦੇ ਰਹੋ, ਇਹਨੂੰ ਰਹਿਣ ਦਿਓ। ਅੰਨੂ।
ਤੇ ਇੱਥੇ ਜੀ ਮੈਂ ਹੁਣ ਲੱਗ ਗਈ ਹਾਂ ਸ਼ਾਮ ਦੀ ਸਬਜ਼ੀ ਕੱਟਣ, ਭਿੰਡੀ ਕੱਟ ਕੇ ਤੇ ਮੰਮੀ ਆਰਾਮ ਕਰਦੇ ਪਏ ਆ, ਤੇ ਮੈਂ ਭਿੰਡੀ ਕੱਟ ਰਹੀ ਹਾਂ। ਤੇ ਪਾਣੀ ਆਪਾਂ ਜੀ ਹੁਣ ਪਿੰਡੋਂ ਲੈ ਕੇ ਆਵਾਂਗੇ, ਕਿਉਂਕਿ ਆਪਣੀ ਢਾਣੀ ਆ ਤੇ ਢਾਣੀ ਦਾ ਆਪਣਾ ਟਰਾਂਸਫਾਰਮ ਸੜਿਆ ਏ, ਤੇ ਪਾਣੀ ਹੁਣ ਪਿੰਡ ਤੋਂ ਲੈ ਕੇ ਆਵਾਂਗੇ ਪੀਣ ਵਾਸਤੇ ਵੀ, ਤੇ ਬੱਚੇ ਬੁੱਚੇ ਨਹਾ ਲੈਣਗੇ। ਕਿ ਪਾਣੀ ਤੋਂ ਬਿਨਾਂ ਜੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਏ, ਨਹੀਂ ਤਾਂ ਬੱਚੇ ਵਾਰ-ਵਾਰ ਨਹਾਉਣ ਚਲੇ ਜਾਂਦੇ ਆ ਗਰਮੀ ਲੱਗੇ ਤਾਂ, ਤੇ ਹੁਣ ਬੱਚੇ ਵੀ ਤੰਗ ਹੋਏ ਪਏ ਆ। ਤੇ ਚਲੋ ਜੀ, ਅਨਰੀਤ ਦੇ ਪਾਪਾ ਪਾਣੀ ਲੈ ਕੇ ਵੀ ਆ ਗਏ। ਤੇ ਮੈਂ ਥੋੜ੍ਹੇ ਜਿਹੇ ਕੱਪੜੇ ਵੀ ਇੱਧਰੋਂ ਧੋ ਕੇ ਲਿਆਈ ਸਾਂ ਗੁਆਂਢੀਆਂ ਦੇ ਘਰੋਂ, ਉਹਨਾਂ ਵੱਡੀ ਮੋਟਰ ਤੋਂ ਟੈਂਕੀ ਭਰ ਲਈ ਸੀ ਬਾਹਰ ਦੀ ਬਿਜਲੀ ਤੋਂ, ਤੇ ਆਪਾਂ ਉਹਨਾਂ ਘਰੋਂ ਫਿਰ ਕੱਪੜੇ ਧੋ ਕੇ ਲਿਆਈ ਹਾਂ।
ਇੱਥੇ ਰੱਖ ਦੇ। ਹੋਰ।
ਤੇ ਚਲੋ ਆਪਾਂ ਬੱਚਿਆਂ ਨੂੰ ਨਵਾ ਤਾ ਆ ਠੰਡੇ ਠੰਡੇ ਪਾਣੀ ਨਾਲ, ਪਾਣੀ ਲੈ ਕੇ ਆਏ ਆ। ਤੇ ਹੁਣ ਜੀ ਮੈਂ ਸਬਜ਼ੀ ਵੀ ਧਰਤੀ ਆ ਭਿੰਡੀਆਂ ਦੀ। ਤੇ ਆਪਾਂ ਜੀ ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ, ਤੇ ਕੱਲ੍ਹ ਨੂੰ ਜੀ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਪਲੀਜ਼ ਜ਼ਰੂਰ ਦੱਸਿਓ ਜੀ ਵਲੌਗ ਕਿਵੇਂ ਦਾ ਲੱਗਿਆ। ਤੇ ਹੁਣ ਮਿਲਾਂਗੇ ਜੀ ਨਵੀਂ ਵੀਡੀਓ ਦੇ ਵਿੱਚ। ਸਾਰੇ ਮੇਰੇ ਵੀਰ ਭੈਣਾਂ ਨੂੰ ਜੀ ਸਤਿ ਸ਼੍ਰੀ ਅਕਾਲ।